ਇਸ ਵਲੋਗ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਇਸ ਵੀਡੀਓ ਦੇ ਵਿੱਚ ਤੁਹਾਨੂੰ ਦੇਹਰਾਦੂਨ ਦਾ ਹੋਟਲ, ਜਿੱਥੇ ਅਸੀਂ ਕਮਰਾ ਕਿਰਾਏ 'ਤੇ ਲਿਆ ਸੀਗਾ, ਬਹੁਤ ਸ਼ਾਨਦਾਰ ਹੋਟਲ ਹੈ ਅਤੇ ਇਸ ਦੇ ਵਿੱਚ ਹੋਟਲ ਵਾਲਿਆਂ ਨੇ ਪੁਰਾਣਾ ਕਲਚਰ, ਯਾਦਗਾਰਾਂ ਸਾਂਭ ਕੇ ਰੱਖੀਆਂ ਹੋਈਆਂ ਹਨ, ਉਹ ਤੁਹਾਨੂੰ ਅੱਜ ਵਿਖਾਵਾਂਗੇ। ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸਭ ਨੂੰ ਸਤਿ ਸ੍ਰੀ ਅਕਾਲ। ਆਓ ਅੱਜ ਤੁਹਾਨੂੰ ਅੱਜ ਦੇਹਰਾਦੂਨ ਦਾ ਜੋ ਹੋਟਲ ਹੈ ਉਹ ਵਿਖਾਈਏ।
ਇਹ ਹੋਟਲ ਦਾ ਨਾਮ ਹੈ ਅਛਰੇ। ਇਹ ਸਟੇਸ਼ਨ ਦੇ ਥੋੜ੍ਹਾ ਜਿਹਾ ਹਟਵਾਂ ਲਾਗੇ ਪੈਂਦਾ ਸਮਝ ਲਓ। ਦਸ ਦਸ ਕੁ ਰੁਪਈਏ ਲੈਂਦਾ ਵਾ ਟੈਂਪੂ ਵਾਲਾ ਅਤੇ ਉਹ ਤੁਹਾਨੂੰ ਇੱਥੇ ਲਾ ਆਊਗਾ। ਹੋਟਲ ਬਹੁਤ ਸ਼ਾਨਦਾਰ ਬਣਿਆ ਹੋਇਆ, ਪੁਰਾਣਾ ਕਲਚਰ ਸਭ ਕੁਝ ਇਹਨਾਂ ਸਾਂਭਿਆ, ਉਹ ਵੀ ਤੁਸੀਂ ਵੇਖਿਓ। ਕਮਰੇ ਬਹੁਤ ਸ਼ਾਨਦਾਰ ਆ, ਰੇਟ ਵੀ ਬਹੁਤ ਵਾਜਬ ਹੈ ਇਹਨਾਂ ਦਾ ਅਤੇ ਏ ਸੀ ਰੂਮ ਹੈ, ਹਰ ਤਰ੍ਹਾਂ ਦੀ ਸਹੂਲਤ ਹੈ, ਅੰਦਰ ਟੈਲੀਫੋਨ ਲੱਗਾ, ਰੋਟੀ ਪਾਣੀ ਦਾ ਇੰਤਜ਼ਾਮ ਸਭ ਕੁਝ ਇਹਨਾਂ ਕੋਲ ਹੈਗਾ, ਹਰ ਇੱਕ ਚੀਜ਼ ਜਿਹੜੀ ਹੈ ਇਹਨਾਂ ਕੋਲ ਉਪਲਬਧ ਹੈਗੀ ਹੈ ਅਤੇ ਬੰਦੇ ਬਹੁਤ ਵਧੀਆ ਲੱਗੇ ਸਾਨੂੰ ਅਤੇ ਬਹੁਤ ਪਿਆਰ ਵਾਲੇ ਬੰਦੇ ਆ ਅਤੇ ਜ਼ਰੂਰ ਤੁਸੀਂ ਜਦੋਂ ਕਿਤੇ ਤੁਹਾਨੂੰ ਲੋੜ ਪਵੇ ਰੂਮ ਦੀ ਤਾਂ ਇਹਨਾਂ ਕੋਲ ਆ ਕੇ ਤੁਸੀਂ ਰੂਮ ਲੈ ਸਕਦੇ ਜੇ। ਰੇਟ ਵੀ ਬੜੇ ਵਾਜਬ ਹੈ, ਕੋਈ ਜ਼ਿਆਦਾ ਰੇਟ ਨਹੀਂ ਹੈ। ਆਹ ਪੁਰਾਣਾ ਮੋਟਰਸਾਈਕਲ ਜੇ, ਜਿਹੜਾ ਉੱਤੇ ਇਹਨਾਂ ਸੰਗਲ ਪਾ ਕੇ ਟੰਗਿਆ ਹੋਇਆ ਹੈ। ਆਹ ਪੁਰਾਣੀਆਂ ਕੁਛ ਯਾਦਾਂ ਇਹਨਾਂ ਦੀਆਂ ਬਣੀਆਂ। ਆਹ ਬਾਊ ਹੁਣੀ ਬੈਠੇ ਆ, ਇਹ ਇਹ ਇੱਥੋਂ ਦੇ ਮਾਲਕ ਆ ਅਤੇ ਇਹਨਾਂ ਨੂੰ ਤੁਸੀਂ ਮਿਲ ਲੈਣਾ। ਅਤੇ ਆਹ ਅੰਦਰ ਰੂਮ ਹੈਗੇ ਜੇ, ਇਹ ਰੂਮ ਤੁਸੀਂ ਵੇਖਿਓ, ਬਹੁਤ ਸ਼ਾਨਦਾਰ ਏ ਸੀ ਲੱਗੇ ਆ। ਆਹ ਕਮਰੇ ਤੁਹਾਨੂੰ ਅੰਦਰੋਂ ਆਪਣਾ ਅਸੀਂ ਕਮਰਾ ਵੀ ਵਿਖਾਲਦੇ ਹਾਂ ਕਿ ਕਿਸ ਤਰ੍ਹਾਂ ਦਾ ਕਮਰਾ। ਆਹ ਅੰਦਰਲਾ ਕਮਰੇ ਦਾ ਅੰਦਰਲਾ ਪਾਸਾ ਜੇ, ਬਹੁਤ ਸ਼ਾਨਦਾਰ ਕਮਰੇ ਬਣੇ ਹੋਏ ਆ। ਆਹ ਦੇਖੋ, ਅੰਦਰ ਸਾਰਾ ਇਹਨਾਂ ਡਿਟੇਲ ਦਿੱਤੀ ਹੋਈ ਆ। ਆਹ ਦੇਖੋ ਡਿਟੇਲ, ਹੋਟਲ ਅਛਰੇ। ਅਤੇ ਇੱਥੇ ਆਹ ਅਲਮਾਰੀ ਬਣੀ ਹੋਈ ਆ, ਇੱਧਰ ਵਾਸ਼ਰੂਮ ਹੈਗਾ। ਆਹ ਬਾਹਰ ਜਿਹੜਾ ਇਹਨਾਂ ਦਾ ਪੁਰਾਣਾ ਹੈਗਾ ਕਲਚਰ ਸਾਰਾ, ਪੁਰਾਣੀਆਂ ਫੋਟੋਆਂ ਇਹਨਾਂ ਦੀ ਯਾਦਗਾਰਾਂ, ਕੈਮਰੇ ਟੰਗੇ ਜੇ। ਅਤੇ ਆਹ ਆਹ ਤੱਕੜੀ ਜੇ, ਇਹ ਤੁਸੀਂ ਕਮੈਂਟ ਕਰਕੇ ਦੱਸੋ ਕਿਹਨੇ ਕਿਹਨੇ ਵੇਖੀ ਹੈ ਕਿ ਤੱਕੜੀ ਕਿੱਥੇ ਕਿਹਦੇ ਕੋਲ ਹੁੰਦੀ ਆ, ਛੋਟੀ ਤੱਕੜੀ।
ਆਹ ਪੁਰਾਣੇ ਕੈਮਰੇ ਜਿਹੜੇ ਪਹਿਲਾਂ ਰੀਲਾਂ ਵਾਲੇ ਚੱਲਦੇ ਹੁੰਦੇ ਸੀ, ਉਹ ਟੰਗੇ ਆ। ਟੈਲੀਫੋਨ ਪੁਰਾਣੇ, ਕੈਮਰੇ ਅਤੇ ਉਹ ਕੈਮਰੇ ਬਹੁਤ ਰੱਖੇ ਇਹਨਾਂ ਨੇ। ਟਾਈਮ ਪੀਸ ਪੁਰਾਣੇ ਘੰਟੀ ਵਾਲੇ। ਆਹ ਪਹਿਲਾਂ ਬਲੈਕ ਐਂਡ ਵਾਈਟ ਕੈਮਰੇ ਹੁੰਦੇ ਸੀਗੇ ਅਤੇ ਉਹਨਾਂ ਵਿੱਚ ਰੀਲਾਂ ਪੈਂਦੀਆਂ ਹੁੰਦੀਆਂ ਸੀ। ਅਤੇ ਰੀਲਾਂ ਨੂੰ ਧੋਂਦੇ ਅਤੇ ਫਿਰ ਜਾ ਕੇ ਫੋਟੋਆਂ ਬਣਦੀਆਂ ਅਤੇ ਜੇ ਤੀਜੇ ਚੌਥੇ ਦਿਨ ਫੋਟੋਆਂ ਦਿੰਦੇ ਹੁੰਦੇ ਸੀ। ਅਤੇ ਕੈਮਰੇ ਬਹੁਤ ਚਾਰ ਚੁਫੇਰੇ। ਆਹ ਪਤਾ ਨਹੀਂ ਪਿਸਤੌਲ ਟੰਗੀ ਕਿਸੇ ਦੀ। ਵੇਖੋ, ਹਰ ਤਰ੍ਹਾਂ ਦੇ ਕੈਮਰੇ ਰੱਖੇ ਇਹਨਾਂ ਨੇ। ਥੱਲੇ ਅਲਮਾਰੀ ਬਣਾਈ ਹੈ, ਅਲਮਾਰੀ ਦੇ ਵਿੱਚ ਪੁਰਾਣੀਆਂ ਚੀਜ਼ਾਂ ਇਹਨਾਂ ਕੁਛ ਰੱਖੀਆਂ ਹੋਈਆਂ ਹਨ। ਕੈਮਰੇ ਅਲਮਾਰੀ ਬਹੁਤ ਵੱਡੀ ਆ, ਉਹ ਚਾਰ ਚੁਫੇਰੇ ਟੰਗੇ ਇਹਨਾਂ ਨੇ। ਆਹ ਥੱਲੇ ਅਲਮਾਰੀ ਆ, ਥੋੜ੍ਹੀ ਲਾਈਟ ਜਿਹੀ ਪੈਂਦੀ ਆ ਅਤੇ ਉਹ ਵਿੱਚੋਂ ਚੀਜ਼ਾਂ ਪੂਰੀ ਤਰ੍ਹਾਂ ਚੰਗੀ ਤਰ੍ਹਾਂ ਦਿਸਦੀਆਂ ਨਹੀਂ ਗੀਆਂ। ਅਤੇ ਤੁਸੀਂ ਥੋੜ੍ਹਾ ਜਿਹਾ ਗੌਰ ਨਾਲ ਵੇਖ ਲਿਓ ਕੀ ਕੀ ਚੀਜ਼ਾਂ ਪਈਆਂ ਇਹਦੇ 'ਚ। ਆਹ ਪੁਰਾਣੇ ਸਟੋਵ ਵੱਟੀਆਂ ਵਾਲੇ, ਆਹ ਦਾਰੂ ਦੀਆਂ ਬੋਤਲਾਂ ਜਿਹੜੀਆਂ ਪੁਰਾਣੀਆਂ ਪਹਿਲਾਂ ਹੀ ਚੱਲਦੀਆਂ ਹੁੰਦੀਆਂ ਸੀ। ਆਹ ਕੈਮਰਾ ਪੁਰਾਣਾ ਦੇਖੋ, ਆਹ ਦੇਖੋ, ਹਰ ਤਰ੍ਹਾਂ ਦੀਆਂ ਚੀਜ਼ਾਂ, ਟਾਈਮ ਪੀਸ ਪਏ ਆ, ਕੋਈ ਹੋਰ ਪੁਰਾਣੇ ਭਾਂਡੇ, ਲਿਟਰੇਚਰ ਪਿਆ। ਆਹ ਵੱਟੇ ਆ, ਆਹ ਸਿਲਾਈ ਮਸ਼ੀਨ ਪਈ ਜੇ, ਆਹ ਕੁੰਡੀ ਡੰਡਾ। ਹਾਂਜੀ, ਆਹ ਦੇਖੋ, ਹਰ ਇੱਕ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ, ਸ਼ੀਸ਼ੇ ਦੀ ਥੋੜ੍ਹੀ ਲਿਸ਼ਕੋਰ ਪੈਂਦੀ ਆ ਅਤੇ ਕਈ ਚੀਜ਼ਾਂ ਸਾਫ਼ ਨਹੀਂ ਦਿਸਦੀਆਂ। ਆਹ ਦੇਖੋ, ਇਹਨਾਂ ਕੋਲ ਲਾਲਟੈਨਾਂ ਵੀ, ਗੈਸ ਵੀ ਹੈ, ਇੰਜਣ ਰੱਖਿਆ ਛੋਟਾ ਜਿਹਾ। ਆਹ ਪ੍ਰੈਸਾਂ, ਕੋਲੇ ਵਾਲੀਆਂ ਪ੍ਰੈਸਾਂ, ਆਹ ਪਹਿਲਾਂ ਇੱਦਾਂ ਦੀਆਂ ਪ੍ਰੈਸਾਂ ਚੱਲਦੀਆਂ ਹੁੰਦੀਆਂ ਸੀ। ਆਹ ਦੇਖੋ, ਹਰ ਇੱਕ ਚੀਜ਼, ਲਾਲਟੈਨਾਂ, ਆਹ ਲਾਲਟੈਨ ਹੈਗੀ ਆ। ਆਹ ਇਸ ਤਰ੍ਹਾਂ ਟੰਗੇ ਇਹਨਾਂ ਨੇ ਸਾਰੇ, ਬਾਹਰ ਹੀ ਟੰਗੇ ਆ ਬਰਾਂਡੇ ਜਿਹੇ ਦੇ ਵਿੱਚ, ਹਰ ਤਰ੍ਹਾਂ ਦੀ ਚੀਜ਼। ਹਾਂ, ਇਸ ਤਰ੍ਹਾਂ ਨਾਲ ਬਹੁਤ ਵਧੀਆ ਸ਼ੋਅਰੂਮ ਬਣਾਇਆ ਹੋਇਆ ਸ਼ੀਸ਼ੇ ਦਾ। ਸ਼ੀਸ਼ੇ ਦੇ ਵਿੱਚ ਸਾਰਾ ਚੀਜ਼ਾਂ ਜਿਹੜੀਆਂ ਉਹ ਸਜਾਈਆਂ ਹੋਈਆਂ।
ਅਜੇ ਤੁਹਾਨੂੰ ਅਸੀਂ ਪੁਰਾਣੀ ਕਰੰਸੀ ਵਿਖਾਉਂਦੇ ਹਾਂ। ਪੁਰਾਣੀ ਕਰੰਸੀ ਵੀ ਹੈਗੀ ਆ, ਪੁਰਾਣੇ ਸਿੱਕੇ, ਹਰ ਇੱਕ ਚੀਜ਼ ਤੁਹਾਨੂੰ ਵਿਖਾਉਂਦੇ ਹਾਂ। ਆਹ ਜੇ ਪੁਰਾਣੇ ਨੋਟ, ਹਰ ਤਰ੍ਹਾਂ ਹਰ ਦੇਸ਼ ਦੀ ਕਰੰਸੀ ਇਹਨਾਂ ਰੱਖੀ ਹੋਈ ਆ ਪੁਰਾਣੀ। ਆਹ ਦੇਖੋ, ਇਹ ਹੁਣ ਤੁਸੀਂ ਪਛਾਣ ਲਿਓ ਵੀ ਕਰੰਸੀ ਕਿਹੜੀ ਕਿਹੜੀ ਆ। ਸਿੱਕੇ ਜੇ ਪੁਰਾਣੇ ਜਿਹੜੇ ਚੱਲਦੇ ਹੁੰਦੇ ਸੀ, ਮੋਰੀ ਵਾਲੇ ਪੈਸੇ, ਇੱਕ ਪੈਸਾ, ਦੋ ਪੈਸੇ, ਪੰਜ ਪੈਸੇ, ਇਹ ਸਾਰੇ ਇਹਨਾਂ ਸਾਂਭ ਕੇ ਰੱਖੇ ਹੋਏ ਆ। ਸ਼ੀਸ਼ੇ ਦੇ ਵਿੱਚ ਮੜੇ ਆ ਇਹਨਾਂ ਸਾਰੇ। ਇਹ ਹੁਣ ਤੁਸੀਂ ਪਛਾਣ ਲਿਓ ਵੀ ਕਰੰਸੀ ਕਿਹੜੀ ਆ। ਆਪਣਾ ਦਸਾਂ ਦਾ ਨੋਟ ਹੈਗਾ ਜੀ ਆਹ। ਕੋਈ ਇਹੋ ਜਿਹੀਆਂ ਚੀਜ਼ਾਂ ਘੱਟ ਹੀ ਸਾਂਭਦਾ ਵਾ ਜਿਹੜੀਆਂ ਇਹਨਾਂ ਨੇ ਸਾਂਭੀਆਂ ਹੋਈਆਂ ਨੇ। ਆਹ ਦਸ ਰੁਪਏ ਦਾ ਨੋਟ ਪੁਰਾਣਾ ਪਹਿਲਾਂ ਚੱਲਦਾ, ਇੱਕ ਰੁਪਈਏ ਦਾ ਨੋਟ। ਆਹ ਦੇਖੋ, ਨੋਟ ਖਰਾਬ ਹੋਏ ਜਿੱਦਾਂ। ਆਹ ਪੁਰਾਣੇ ਸਿੱਕੇ, ਹਰ ਇੱਕ ਚੀਜ਼, ਹਰ ਤਰ੍ਹਾਂ ਦੇ ਇੱਥੇ ਹਰ ਕੰਟਰੀ ਦੇ ਇਹਨਾਂ ਨੇ ਰੱਖੇ ਹੋਏ ਆ। ਯੂਰੋ ਵੀ ਰੱਖੇ ਇਹਨਾਂ ਨੇ। ਆਹ ਵੇਖੋ, ਇਹ ਹੁਣ ਸਾਨੂੰ ਨਹੀਂ ਪਤਾ ਕਿਹੜੀ ਕਿਹੜੀ ਜਗ੍ਹਾ ਦੇ ਹੈਗੇ ਆ। ਜਿਹਨੂੰ ਪਤਾ ਹੋਊਗਾ ਉਹ ਕਮੈਂਟ ਕਰਕੇ ਦੱਸ ਦਿਓ ਕਿਹਦੇ ਕਿਹਦੇ ਹੈਗੇ। ਉੱਪਰ ਯੂਰੋ ਲੰਘ ਗਿਆ ਜੀ। ਆਹ ਲਾਲਟੈਨ, ਆਹ ਪੁਰਾਣਾ ਜਿਹਾ ਕਲਚਰ, ਆਹ ਉਹ ਪਹਿਲਾਂ ਇੱਦਾਂ ਹੁੰਦੇ ਸੀ। ਇੱਕ ਆਹ ਨੋਟ ਹੈਗੇ ਪੁਰਾਣੇ। ਬਹੁਤ ਵਧੀਆ ਇਹਨਾਂ ਨੇ ਕਲਚਰ ਜਿਹੜਾ ਵਾ ਸਾਂਭ ਕੇ ਰੱਖਿਆ ਹੋਇਆ ਹੈ। ਇਹ ਤਾਂ ਅਸੀਂ ਇਹਨਾਂ ਕੋਲ ਪਰਮਿਸ਼ਨ ਲਈ ਵੀ ਅਸੀਂ ਅਸੀਂ ਵੀਡੀਓ ਬਣਾ ਲਈਏ, ਤੁਹਾਡਾ ਕਲਚਰ ਵਿਖਾ ਲਈਏ, ਤੇ ਕਹਿੰਦੇ ਕੋਈ ਨਹੀਂ, ਬਣਾਓ ਜਿੱਦਾਂ ਮਰਜ਼ੀ ਬਣਾਓ। ਇਹਨਾਂ ਕੋਲ ਪਰਮਿਸ਼ਨ ਲੈ ਕੇ ਫਿਰ ਅਸੀਂ ਇਹ ਸਾਰੀ ਵੀਡੀਓ ਬਣਾਈ ਹੈ ਹੋਟਲ ਦੀ। ਆਹ ਦਸ ਦਾ ਨੋਟ ਦੂਜਾ ਪਾਸਾ। ਆਹ ਪਤਾ ਨਹੀਂ ਕਿਹੜੀ ਕਰੰਸੀ ਆ। ਆਹ ਫੇਰ ਪੈਸੇ ਆ ਗਏ। ਆਹ ਆਹ ਪਤਾ ਨਹੀਂ ਕਿੱਥੋਂ ਦੀ।
ਇਹ ਸੀ ਜੋ ਪੁਰਾਣੀਆਂ ਯਾਦਗਾਰਾਂ ਸਾਂਭੀਆਂ ਹੋਈਆਂ ਸੀ ਉਹਨਾਂ ਨੇ, ਉਹਨਾਂ ਦੇ ਤੁਸੀਂ ਦਰਸ਼ਨ ਕੀਤੇ ਆ। ਅਤੇ ਅਗਲੀ ਵੀਡੀਓ ਵਿੱਚ ਆਪਾਂ ਹੁਣ ਫਿਰ ਮਿਲਾਂਗੇ। ਸਭ ਨੂੰ ਸਤਿ ਸ੍ਰੀ ਅਕਾਲ।